ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਰੋਟੀ ਖਾਂਦੇ ਸਮੇਂ ਤੁਸੀਂ ਇਹ 7 ਗੱਲਾਂ ਯਾਦ ਰੱਖਣੀਆਂ ਹਨ, ਤਾਂ ਮੰਨ ਕੇ ਚੱਲੋ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਤੁਹਾਡੇ ਮਨ ਦੀਆਂ ਮਨੋਕਾਮਨਾ ਨੂੰ ਬਹੁਤ ਹੀ ਛੇਤੀ ਕਬੂਲ ਕਰ ਲੈਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਘਰ ਦੇ ਵਿੱਚ ਰੋਟੀ ਪ੍ਰਸ਼ਾਦਾ ਛਕਦੇ ਹਾਂ ਤਾਂ ਸਾਨੂੰ ਕਿਹੜੀਆਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ। ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ, ਫਿਰ ਅਸੀਂ ਜਦੋਂ ਇਹ ਗਲਤੀਆਂ ਕਰਦੇ ਹਾਂ ਉਦੋਂ ਬਿਮਾਰੀਆਂ ਵੀ ਵੱਧ ਜਾਂਦੀਆਂ ਹਨ, ਘਰ ਦੇ ਵਿੱਚ ਬਰਕਤ ਵੀ ਨਹੀਂ ਰਹਿੰਦੀ। ਰੋਟੀ ਖਾਣ ਸਮੇਂ ਬਹੁਤ ਹੀ ਖਾਸ ਧਿਆਨ ਦੇਣਾ ਚਾਹੀਦਾ ਹੈ ਕੁਝ ਗੱਲਾਂ ਦੇ ਵੱਲ। ਆਓ ਉਹਨਾਂ 7 ਗੱਲਾਂ ਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਉਹ ਗੱਲਾਂ ਕਿਹੜੀਆਂ ਹਨ ਜਿਹੜੀਆਂ ਰੋਟੀ ਖਾਂਦੇ ਸਮੇਂ ਸਾਨੂੰ ਹਮੇਸ਼ਾ ਯਾਦ ਹੋਣੀਆਂ ਚਾਹੀਦੀਆਂ ਹਨ। ਤੁਸੀਂ ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਅੱਧੀ ਤੇ ਅਧੂਰੀ ਜਾਣਕਾਰੀ ਹਮੇਸ਼ਾ ਖਤਰਨਾਕ ਹੁੰਦੀ ਹੈ। ਤੁਹਾਨੂੰ ਫਿਰ ਸਮਝ ਨਹੀਂ ਆਵੇਗੀ ਕਿ ਅਸੀਂ ਕੀ ਸਮਝਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਇਸ ਲਈ ਤੁਸੀਂ ਪੂਰਾ ਹੀ ਸੁਣਿਓ ਤੇ ਆਪਣੇ ਬੱਚਿਆਂ ਨੂੰ ਵੀ ਇਸ ਬਾਰੇ ਜਾਣਕਾਰੀ ਦੇ ਦੇਣਾ। ਪਹਿਲੀ ਗੱਲ ਹੈ ਜੀ ਕਿ ਜਦੋਂ ਤੁਸੀਂ ਰੋਟੀ ਖਾਂਦੇ ਹੋ ਪਹਿਲਾਂ ਤੁਹਾਨੂੰ ਹੱਥ ਧੋਣੇ ਚਾਹੀਦੇ ਹਨ ਮਰਿਆਦਾ ਦੇ ਨਾਲ। ਮਰਿਆਦਾ ਸ਼ਬਦ ਅਸੀਂ ਕਿਉਂ ਵਰਤਿਆ? ਕਿਉਂਕਿ ਗੁਰਬਾਣੀ ਵਿੱਚ ਅੰਨ ਨੂੰ ਦੇਵਤਾ ਲਿਖਿਆ ਹੋਇਆ ਹੈ। ਅੰਨ ਦਾ ਸਤਿਕਾਰ ਕਰਨਾ ਚਾਹੀਦਾ ਹੈ। ਵੈਸੇ ਕਈ ਵਾਰੀ ਨਾ ਅਸੀਂ ਬਾਹਰੋਂ ਆਉਂਦੇ ਹਾਂ, ਜਦੋਂ ਬਾਹਰੋਂ ਕੰਮ ਧੰਦੇ ਕਰਕੇ ਆਉਂਦੇ ਹਾਂ, ਕਿਰਤ ਕਰਕੇ ਆਉਂਦੇ ਹਾਂ, ਥਕਾਵਟ ਬਹੁਤ ਹੋ ਜਾਂਦੀ ਹੈ। ਕਈ ਤਾਂ ਬਹੁਤ ਜ਼ਿਆਦਾ ਥੱਕੇ ਹੁੰਦੇ ਹਨ, ਉਹ ਉਸੇ ਤਰ੍ਹਾਂ ਹੀ ਮੰਜੇ 'ਤੇ ਬਹਿ ਕੇ ਜਾਂ ਕੁਰਸੀ 'ਤੇ ਬਹਿ ਕੇ ਆਖ ਦਿੰਦੇ ਹਨ ਜੀ ਕਿ ਪ੍ਰਸ਼ਾਦਾ ਲਿਆ ਦਿਓ। ਸਾਨੂੰ ਹੱਥ ਧੋਣ ਲੱਗਿਆਂ ਥਕਾਵਟ ਜਿਹੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਆਦਤ ਹੁੰਦੀ ਹੈ ਇੱਕ, ਉਹ ਆਦਤ ਫਿਰ ਪੱਕੀ ਨਹੀਂ ਹੁੰਦੀ। ਬਾਹਰ ਅਸੀਂ ਕਈਆਂ ਨੂੰ ਮਿਲਦੇ ਹਾਂ, ਹੱਥ ਮਿਲਾਉਂਦੇ ਹਾਂ। ਵੈਸੇ ਸਿੱਖੀ ਦੇ ਵਿੱਚ ਤਾਂ ਹੱਥ ਮਿਲਾਉਣਾ ਵਰਜਿਤ ਹੈ, ਭਾਵ ਕਿ ਮਨਾਹੀ ਹੈ। ਸੱਚੀ ਗੱਲ ਹੈ, ਫਤਿਹ ਬੁਲਾਉਣੀ ਚਾਹੀਦੀ ਹੈ ਜਾਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਹੀ ਬੁਲਾ ਲਓ। ਜਦੋਂ ਅਸੀਂ ਹੱਥ ਮਿਲਾਉਂਦੇ ਹਾਂ ਕਿਸੇ ਦੇ ਨਾਲ, ਉਹਨਾਂ ਦੇ ਕੀਟਾਣੂ ਸਾਡੇ ਹੱਥਾਂ ਨੂੰ ਵੀ ਲੱਗ ਜਾਂਦੇ ਆ। ਫਿਰ ਅਸੀਂ ਆ ਕੇ ਉੱਦਾਂ ਹੀ ਪ੍ਰਸ਼ਾਦਾ ਛਕ ਲੈਂਦੇ ਹਾਂ। ਇਵੇਂ ਪ੍ਰਸ਼ਾਦਾ ਕਦੇ ਵੀ ਨਹੀਂ ਛਕਣਾ ਚਾਹੀਦਾ, ਇੰਜ ਰੋਟੀ ਕਦੇ ਨਹੀਂ ਖਾਣੀ ਚਾਹੀਦੀ। ਪਹਿਲਾਂ ਹਮੇਸ਼ਾ ਆਪਣੇ ਹੱਥ ਧੋਣੇ ਜ਼ਰੂਰੀ ਹਨ ਸਾਬਣ ਦੇ ਨਾਲ, ਉਹ ਵੀ ਮਲ ਮਲ ਕੇ। ਉਂਗਲਾਂ ਦੇ ਵਿਚਕਾਰ ਵੀ ਜਿਹੜੀ ਜਗ੍ਹਾ ਹੁੰਦੀ ਹੈ ਉੱਥੋਂ ਵੀ ਕਈ ਵਾਰੀ ਅਸੀਂ ਹੱਥ ਧੋਂਦੇ ਹੀ ਨਹੀਂ, ਉੱਪਰੋਂ ਉੱਪਰੋਂ ਚਮੜੀ ਧੋ ਲੈਂਦੇ ਹਾਂ। ਇਸੇ ਤਰ੍ਹਾਂ ਸਾਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ। ਇਹ ਗੱਲ ਤੁਸੀਂ ਪਹਿਲੀ ਤਾਂ ਗੱਲ ਪੱਲੇ ਬੰਨ੍ਹ ਕੇ ਰੱਖ ਲਓ। ਦੂਜੀ ਗੱਲ ਕਿ ਰੋਟੀ ਖਾਣ ਸਮੇਂ ਕਦੇ ਵੀ ਕਾਹਲੀ ਨਹੀਂ ਕਰਨੀ ਚਾਹੀਦੀ। ਇਹ ਨਹੀਂ ਹੋਣਾ ਚਾਹੀਦਾ ਕਿ ਰੋਟੀ ਕਿਸੇ ਨੇ ਆ ਕੇ ਰੱਖ ਦਿੱਤੀ ਤੇ ਤੇਜ਼ੀ ਤੇਜ਼ੀ ਤੁਸੀਂ ਉਸ ਨੂੰ ਛਕ ਰਹੇ ਹੋ ਕਾਹਲੀ ਕਾਹਲੀ ਵਿੱਚ। ਨਹੀਂ ਸਾਧ ਸੰਗਤ ਜੀ, ਰੋਟੀ ਨੂੰ ਸਹਿਜ ਅਵਸਥਾ ਵਿੱਚ ਹੀ ਛਕਣਾ ਚਾਹੀਦਾ ਹੈ।
ਜਿੰਨੀ ਮਰਜ਼ੀ ਭਾਵੇਂ ਭੁੱਖ ਲੱਗੀ ਹੋਵੇ, ਪਹਿਲਾਂ ਤਾਂ ਹੱਥ ਸਾਫ਼ ਕਰੋ। ਜੇ ਨਹੀਂ ਕਰੋਗੇ ਬਿਮਾਰੀਆਂ ਲੱਗਣਗੀਆਂ, ਫਿਰ ਹੌਲੀ ਹੌਲੀ ਪ੍ਰਸ਼ਾਦਾ ਛਕਣਾ ਹੈ। ਪੁਰਾਣੇ ਵੈਦ ਹਕੀਮ ਜਿਹੜੇ ਹੁੰਦੇ ਸੀ ਉਹ ਤਾਂ ਇਹ ਵੀ ਦੱਸਦੇ ਸੀ ਕਿ ਇੱਕ ਰੋਟੀ ਦੀ ਬੁਰਕੀ ਨੂੰ 32 ਵਾਰ ਚਿੱਥਣਾ ਚਾਹੀਦਾ ਹੈ। 32 ਵਾਰ 32 ਦੰਦਾਂ ਨੇ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀਆਂ ਬਿਮਾਰੀਆਂ ਸਨ ਉਹ ਘੱਟ ਲੱਗਦੀਆਂ ਸਨ। ਪਰ ਪਤਾ ਨਹੀਂ ਲੋਕ ਕੋਲ ਇੰਨਾ ਸਮਾਂ ਹੈ ਹੀ ਨਹੀਂ। ਲੋਕ ਕਾਹਲੀ ਵਿੱਚ ਹੀ ਰੋਟੀ ਖਾਤਰ ਤਾਂ ਵੈਸੇ ਬੰਦਾ ਭੱਜਿਆ ਫਿਰਦਾ ਹੈ, ਰੋਟੀ ਖਾਤਰ ਹੀ ਬੰਦਾ ਸਾਰੀ ਉਮਰ ਆਪਣੀ ਗਵਾ ਲੈਂਦਾ ਹੈ, ਪਰ ਉਸੇ ਹੀ ਰੋਟੀ ਨੂੰ ਖਾਣ ਦਾ ਉਸ ਕੋਲ ਸਮਾਂ ਨਹੀਂ ਹੁੰਦਾ, ਉਹਨੂੰ ਫਿਰ ਪ੍ਰਸ਼ਾਦਾ ਛਕਣਾ ਨਹੀਂ ਆਉਂਦਾ। ਇਸ ਕਰਕੇ ਮਰਿਆਦਾ ਦੇ ਤਹਿਤ ਤੁਸੀਂ ਫਿਰ ਵਧੀਆ ਤਰੀਕੇ ਦੇ ਨਾਲ ਬਹੁਤ ਚੱਜ ਅਚਾਰ ਦੇ ਨਾਲ ਇਹ ਗੱਲ ਯਾਦ ਰੱਖਣੀ ਹੈ ਕਿ ਕਾਹਲੀ ਨਹੀਂ ਕਰਨੀ। ਇਹ ਗੱਲ ਜ਼ਰੂਰੀ ਹੈ ਸਿੱਖਾਂ ਵਾਸਤੇ, ਹਰ ਇੱਕ ਸਿੱਖ ਵਾਸਤੇ। ਅਗਲੀ ਤੀਜੀ ਗੱਲ ਉਹ ਇਹ ਹੈ ਜੀ ਕਿ ਰੋਟੀ ਖਾਣ ਤੋਂ ਪਹਿਲਾਂ ਤੁਹਾਨੂੰ ਅਰਦਾਸ ਕਰਨੀ ਚਾਹੀਦੀ ਹੈ। ਕਿਹੜੀ ਅਰਦਾਸ? ਰੋਟੀ ਖਾਣ ਤੋਂ ਪਹਿਲਾਂ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਭਗਤ ਜਨਾਂ ਕੇ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇੰਨੀ ਹੀ ਪੰਕਤੀ ਤੁਸੀਂ 5 ਵਾਰ ਦੁਹਰਾ ਸਕਦੇ ਹੋ ਕਿ ਹੇ ਵਾਹਿਗੁਰੂ, ਤੂੰ ਦਾਤਾ ਹੈ, ਤੂੰ ਸਾਨੂੰ ਅੱਜ ਪ੍ਰਸ਼ਾਦਾ ਛਕਣ ਲਈ ਦਿੱਤਾ ਹੈ, ਰੋਟੀ ਦਿੱਤੀ ਹੈ। ਦੁਨੀਆ ਵਿੱਚ ਕੁਝ ਇਹੋ ਜਿਹੇ ਵੀ ਬੰਦੇ ਹਨ, ਇਹੋ ਜਿਹੇ ਸਰੀਰ ਹਨ ਜਿਨ੍ਹਾਂ ਨੂੰ ਤਾਂ 2 ਵੇਲੇ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ 2 ਵੇਲੇ ਦੀ ਰੋਟੀ ਦਿੱਤੀ। ਫਿਰ ਕੁਝ ਅੱਗੇ ਪੰਕਤੀਆਂ ਵੀ ਹਨ ਜੇ ਤੁਸੀਂ ਕੰਠ ਕਰ ਸਕੋ। ਨਾਨਕ ਭੁਸਰੀਆਂ ਪਕਾਈਆਂ ਪਾਈਆ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਸਾਧ ਸੰਗਤ ਜੀ, ਫਿਰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਜਿਹੜਾ ਹੁੰਦਾ ਹੈ ਉਸ ਨੂੰ ਦੂਰ ਕਰਨਾ ਹੈ। ਕਾਮ, ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਥਾਲ ਦੇ ਵਿੱਚ ਰੋਟੀਆਂ ਰੱਖੀਆਂ ਹੁੰਦੀਆਂ ਹਨ ਤੇ ਸਾਨੂੰ ਉਸ ਵੇਲੇ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ, ਆਪਣੇ ਗੁਰੂ ਨੂੰ ਚੇਤੇ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਰੱਜ ਕੇ ਖਾ ਸਕਦੇ ਹਾਂ। ਸਾਧ ਸੰਗਤ ਜੀ, ਵਾਹਿਗੁਰੂ ਦੀ ਕਿਰਪਾ ਨਾਲ ਅਸੀਂ 36 ਪ੍ਰਕਾਰ ਦੇ ਭੋਜਨ ਛਕਦੇ ਹਾਂ। ਉਹਦੀ ਕਿਰਪਾ ਦੁਆਰਾ ਹੀ ਹਰ ਇੱਕ ਬੰਦੇ ਨੂੰ ਸਵਾਦਲੇ ਪਦਾਰਥ ਜੁੜਦੇ ਹਨ, ਪਰ ਅਸੀਂ ਭੁੱਲੇ ਫਿਰਦੇ ਹਾਂ, ਚੇਤਾ ਹੀ ਨਹੀਂ ਕੀਤਾ ਕਿ ਪਰਮਾਤਮਾ ਦਾ ਨਾਮ ਸਾਨੂੰ ਲੈਣਾ ਚਾਹੀਦਾ ਹੈ। ਪਰਮਾਤਮਾ ਦਾ ਨਾਮ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਜ਼ਰੂਰੀ ਹੈ ਤੇ ਜਦੋਂ ਛਕ ਲਿਆ ਉਸ ਤੋਂ ਬਾਅਦ ਵੀ ਬੜਾ ਜ਼ਰੂਰੀ ਹੈ ਕਿ ਹੇ ਵਾਹਿਗੁਰੂ, ਤੁਹਾਡਾ ਸ਼ੁਕਰ ਹੈ ਤੁਸੀਂ ਸਾਨੂੰ ਅੱਜ ਦਾ ਪ੍ਰਸ਼ਾਦਾ ਬਖਸ਼ਿਆ, ਕਿਉਂਕਿ ਬਹੁਤਿਆਂ ਨੂੰ ਇਹ ਪ੍ਰਸ਼ਾਦਾ ਜੁੜਦਾ ਹੀ ਨਹੀਂ। ਕਿੰਨੇ ਲੋਕ ਫੁੱਟਪਾਥਾਂ 'ਤੇ ਸੌਂਦੇ ਹਨ। ਹੁਣ ਆਪਾਂ ਅਗਲੀ ਚੌਥੀ ਗੱਲ ਕਰਦੇ ਹਾਂ ਰੋਟੀ ਖਾਣ ਸਮੇਂ, ਜਿਹੜੀ ਕਈ ਬੰਦੇ ਰੋਟੀ ਥੋੜ੍ਹੀ ਜਿਹੀ ਉਦਾਸ ਹੋ ਕੇ ਖਾਂਦੇ ਹਨ।
ਉਦਾਸ ਹੋ ਕੇ ਕਦੇ ਵੀ ਰੋਟੀ ਨਹੀਂ ਖਾਣੀ ਚਾਹੀਦੀ, ਕਿਉਂਕਿ ਇੱਕ ਗੱਲ ਯਾਦ ਰੱਖਿਓ, ਹਮੇਸ਼ਾ ਪੂਰੇ ਖੁਸ਼ ਮਨ ਦੇ ਨਾਲ ਰੋਟੀ ਛਕਿਆ ਕਰੋ, ਬਹੁਤ ਕਿਰਪਾ ਵਰਤੇਗੀ। ਭੋਜਨ ਨੂੰ ਸਵਾਦਾਂ ਦੇ ਨਾਲ ਖਾਣਾ ਚਾਹੀਦਾ ਹੈ, ਕਿਉਂਕਿ ਸਿਆਣੇ ਅਕਸਰ ਆਖਦੇ ਹਨ, ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਕਿ ਬੰਦਾ ਤਾਂ ਰੋਟੀ ਕਰਕੇ ਤੁਰਿਆ ਫਿਰਦਾ। ਪਰਮਾਤਮਾ ਦੇ ਸ਼ੁਕਰ ਕਰਕੇ ਇੱਕ ਮਨ ਇੱਕ ਚਿੱਤ ਜੁੜ ਕੇ ਹੀ ਪਰਮਾਤਮਾ ਜੀ ਦਾ ਅੰਨ ਛਕਣਾ ਹੈ। ਅੰਨ ਦੇਵਤਾ ਹੈ। ਜਪੀਐ ਨਾਮ ਜਪੀਐ ਅੰਨ। ਇਹ ਅੰਨ ਪਾਣੀ ਕਰਕੇ ਹੀ ਅਸੀਂ ਤੁਰੇ ਫਿਰਦੇ ਹਾਂ। ਖਾਧੀ ਹੋਈ ਖੁਰਾਕ ਹੀ ਲਹੂ ਬਣਦੀ ਹੈ, ਮਾਸ ਬਣਦੀ ਹੈ। ਇਸ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜੁੜ ਕੇ ਖਾਣਾ ਚਾਹੀਦਾ ਹੈ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਮੂੰਹ ਵਿੱਚ ਆਪਾਂ ਬੁਰਕੀ ਪਾਈ ਹੁੰਦੀ ਹੈ, ਧਿਆਨ ਸਾਡਾ ਕਈ ਪ੍ਰਕਾਰ ਦੀਆਂ ਸੋਚਾਂ ਵਿੱਚ ਹੁੰਦਾ ਹੈ। ਇਹ ਹੁੰਦਾ ਹੈ ਕਿਤੋਂ ਕਿਹਨੇ ਪੈਸੇ ਲੈਣੇ ਹਨ, ਕਿਹਨੇ ਕਿੰਨੇ ਪੈਸੇ ਦੇਣੇ ਹਨ। ਖਿਆਲ ਜੇ ਸਾਡੇ ਮਨ ਵਿੱਚ ਇੱਦਾਂ ਦੇ ਆਈ ਜਾਂਦੇ ਹਨ, ਪਰ ਸਾਨੂੰ ਇਹਨਾਂ ਖਿਆਲਾਂ ਨੂੰ ਮਨ ਚੋਂ ਬਾਹਰ ਕੱਢ ਕੇ ਖੁਸ਼ ਮਨ ਨਾਲ ਰੋਟੀ ਛਕਣੀ ਚਾਹੀਦੀ ਹੈ। ਅਸੀਂ ਸਾਰਾ ਕੁਝ ਕਰਦੇ ਹਾਂ, ਬਜ਼ੁਰਗਾਂ ਕੋਲੋਂ ਕੁਝ ਗੱਲਾਂ ਵੀ ਸੁਣੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਅਸੀਂ ਅਕਸਰ ਵੇਖਦੇ ਹਾਂ ਹੋਟਲਾਂ ਦੇ ਵਿੱਚ ਆਮ ਗੱਲ ਹੈ, ਰੋਟੀ ਖਾਂਦੇ ਸਮੇਂ ਲੋਕ ਗੱਲਾਂ ਕਰੀ ਜਾਂਦੇ ਹੁੰਦੇ ਆ। ਰੋਟੀ ਖਾਣ ਸਮੇਂ ਡਾਕਟਰ ਵੀ ਆਖਦੇ ਹਨ ਕਿ ਬੋਲਣਾ ਨਹੀਂ ਚਾਹੀਦਾ, ਪਰ ਸਾਧ ਸੰਗਤ ਜੀ ਉਹ ਵੀ ਦੱਸਦੇ ਆ ਕਿ ਭੋਜਨ ਵਾਲੀ ਜਿਹੜੀ ਨਾਲੀ ਹੁੰਦੀ ਹੈ, ਜਿਸ ਨੂੰ ਅਸੀਂ ਫੂਡ ਪਾਈਪ ਆਖਦੇ ਹਾਂ, ਜਦੋਂ ਆਪਾਂ ਰੋਟੀ ਖਾਣ ਸਮੇਂ ਗੱਲਾਂ ਕਰੀ ਜਾਵਾਂਗੇ, ਫੂਡ ਪਾਈਪ ਵਿੱਚ ਰੋਟੀ ਫਸਣ ਦਾ ਖਤਰਾ ਵੱਧ ਜਾਂਦਾ ਹੈ। ਕਈ ਵਾਰੀ ਤੁਸੀਂ ਵੇਖਿਆ ਵੀ ਹੋਵੇਗਾ ਕਿ ਸਾਨੂੰ ਕਈ ਵਾਰ ਉੱਥੂ ਆ ਜਾਂਦਾ ਹੈ, ਕਿਉਂਕਿ ਅਸੀਂ ਉਸ ਸਮੇਂ ਖਾਣਾ ਖਾਂਦੇ ਸਮੇਂ ਗੱਲਾਂ ਕਰ ਰਹੇ ਹੁੰਦੇ ਹਾਂ, ਸਾਨੂੰ ਆਦਤ ਪੈ ਚੁੱਕੀ ਹੁੰਦੀ ਹੈ। ਚੁੱਪ ਕਰਕੇ ਤਾਂ ਅਸੀਂ ਰੋਟੀ ਖਾ ਹੀ ਨਹੀਂ ਸਕਦੇ। ਉਹ ਆਪਣੀ ਆਦਤ ਨੂੰ ਬਦਲ ਲੈਣਾ ਬੜਾ ਜ਼ਰੂਰੀ ਹੈ। ਅਰਦਾਸ ਕਰੋ ਕਿ ਮਾਲਕ ਜੀ ਕਿਰਪਾ ਕਰੋ। ਹੁਣ ਅਗਲੀ ਗੱਲ ਦੱਸਦੇ ਹਾਂ ਜੀ ਕਿ ਤੁਸੀਂ ਜਿਹੜੀ ਯਾਦ ਰੱਖਣੀ ਹੈ, ਇੱਕ ਮਨ ਇੱਕ ਚਿੱਤ ਹੋ ਕੇ ਪ੍ਰਸ਼ਾਦਾ ਤਾਂ ਛਕਣਾ ਹੀ ਚਾਹੀਦਾ ਹੈ। ਇਹ ਅੰਨ ਦਾ ਵੀ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਰੋਟੀ ਵੀ ਦੇਵਤਾ ਹੈ। ਰੋਟੀ ਖਾਣ ਸਮੇਂ ਹਮੇਸ਼ਾ ਚੌਂਕੜੀ ਮਾਰ ਕੇ ਹੀ ਛਕਣੀ ਚਾਹੀਦੀ ਹੈ। ਵੈਸੇ ਤਾਂ ਹੁਣ ਡਾਈਨਿੰਗ ਟੇਬਲ ਵਗੈਰਾ ਆ ਚੁੱਕੇ ਹਨ, ਘਰਾਂ ਵਿੱਚ ਕੁਰਸੀਆਂ ਹਨ, ਪਰ ਫਿਰ ਵੀ ਰੋਟੀ ਸਾਨੂੰ ਹਮੇਸ਼ਾ ਚੌਂਕੜਾ ਮਾਰ ਕੇ ਹੀ ਛਕਣੀ ਚਾਹੀਦੀ, ਜਿਵੇਂ ਲੰਗਰ ਵਿੱਚ ਮਰਿਆਦਾ ਹੁੰਦੀ ਹੈ। ਇਹਦੇ ਨਾਲ ਜਿਹੜਾ ਯੋਗ ਅਭਿਆਸ ਹੈ, ਜਿਹੜਾ ਆਯੁਰਵੈਦਿਕ ਵਾਲਾ ਹੈ, ਉਹ ਵੀ ਕਹਿੰਦੇ ਹਨ ਕਿ ਚੌਂਕੜਾ ਮਾਰ ਕੇ ਹੀ ਜਦੋਂ ਅਸੀਂ ਸ਼ਾਂਤ ਜਗ੍ਹਾ 'ਤੇ ਬਹਿ ਕੇ ਪ੍ਰਸ਼ਾਦਾ ਛਕਦੇ ਹਾਂ, ਅੱਧੀਆਂ ਬਿਮਾਰੀਆਂ ਤਾਂ ਉਦੋਂ ਹੀ ਗਾਇਬ ਹੋ ਜਾਂਦੀਆਂ ਹਨ। ਇਸ ਨਾਲ ਰੋਟੀ ਵਿੱਚ ਐਨਰਜੀ ਵੱਧ ਜਾਂਦੀ ਹੈ, ਸ਼ਕਤੀ ਆ ਜਾਂਦੀ ਹੈ। ਜਦੋਂ ਅਸੀਂ ਰੌਲੇ ਰੱਪੇ ਵਾਲੀ ਜਗ੍ਹਾ 'ਤੇ ਪ੍ਰਸ਼ਾਦਾ ਛਕਦੇ ਹਾਂ, ਉਹ ਗੱਲ ਜਿਹੀ ਨਹੀਂ ਬਣਦੀ, ਉਹ ਆਨੰਦ ਜਿਹਾ ਨਹੀਂ ਆਉਂਦਾ। ਪਰ ਹਾਂ, ਜੇ ਕੋਈ ਕੰਮ 'ਤੇ ਜਾ ਰਿਹਾ ਹੈ, ਮਜਬੂਰੀ ਹੈ, ਉਹਦੀ ਗੱਲ ਤਾਂ ਵੱਖਰੀ ਹੈ। ਪਰ ਸਾਧ ਸੰਗਤ ਜੀ, ਕਈ ਘਰ ਵਿੱਚ ਤਾਂ ਆਰਾਮ ਦੇ ਨਾਲ ਚੌਂਕੜੀ ਮਾਰ ਕੇ ਪ੍ਰਸ਼ਾਦਾ ਛਕ ਹੀ ਸਕਦੇ ਹਨ। ਇਸ ਕਰਕੇ ਹੁਣ ਇੱਕ ਸਮੇਂ-ਸਮੇਂ ਦਾ ਖਿਆਲ ਵੀ ਰੱਖਣਾ ਬਹੁਤ ਜ਼ਰੂਰੀ ਹੈ। ਸਮੇਂ ਸਿਰ ਭੋਜਨ ਪ੍ਰਸ਼ਾਦਾ ਛਕ ਲੈਣਾ ਚਾਹੀਦਾ ਹੈ।
ਜਿਸ ਸਮੇਂ ਅਸੀਂ ਛਕਦੇ ਹਾਂ, ਅੱਗੇ ਪਿੱਛੇ ਨਹੀਂ ਬਾਹਲਾ ਕਰਨਾ ਚਾਹੀਦਾ, ਪੇਟ ਖਰਾਬ ਹੋ ਜਾਂਦਾ ਹੈ। ਅਗਲੀ ਗੱਲ ਹੈ ਜਿਹੜੀ ਕਿ ਜੂਠ ਨਹੀਂ ਛੱਡਣੀ ਚਾਹੀਦੀ। ਗੁਰਦੁਆਰਾ ਸਾਹਿਬ ਵਿੱਚ ਲਿਖਿਆ ਹੁੰਦਾ ਹੈ, ਭਾਈ ਲੋੜ ਅਨੁਸਾਰ ਹੀ ਪ੍ਰਸ਼ਾਦਾ ਛਕੋ, ਕਿਉਂਕਿ ਕਿਸੇ ਹੋਰ ਦੇ ਹਿੱਸੇ ਆ ਜਾਵੇਗਾ। ਕਈ ਵਾਰੀ ਅਸੀਂ ਥਾਲੀ ਚੁੱਕ ਲੈਂਦੇ ਹਾਂ, ਵਿੱਚ ਜੂਠ ਛੱਡ ਦਿੰਦੇ ਹਾਂ। ਜੂਠ ਤੇ ਝੂਠ ਦੋਵੇਂ ਹੀ ਮਾੜੇ ਹਨ। ਤੇ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਿਹਾ ਕਰਦੇ ਸੀ, ਜੂਠ ਇਹ ਵੀ ਮਾੜੀ ਹੈ, ਝੂਠ ਉਹ ਵੀ ਮਾੜਾ ਹੈ। ਬਾਬਾ ਨੰਦ ਸਿੰਘ ਜੀ ਨੇ ਕਹਿਣਾ, ਭਾਈ ਜਿਹੜੇ ਲੋਕ ਗੁਰੂ ਘਰ ਵਿੱਚ ਪ੍ਰਸ਼ਾਦਾ ਛਕਦੇ ਆ, japji sahib ਦਾ ਪਾਠ ਵੀ ਕਰਿਆ ਕਰੋ। ਇਹ ਜਿਹੜਾ ਜੂਠ ਛੱਡੇਗਾ, ਕਦੇ ਵੀ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦਾ। ਸਾਨੂੰ ਵਾਹਿਗੁਰੂ ਨੇ ਹਮੇਸ਼ਾ ਇਹੀ ਗੱਲਾਂ ਸਮਝਾਈਆਂ ਹਨ, ਅੰਨ ਦਾ ਕਦੇ ਅਨਾਦਰ ਨਹੀਂ ਕਰਨਾ ਚਾਹੀਦਾ, ਥਾਲੀ ਵਿੱਚ ਜੂਠਾ ਭੋਜਨ ਨਹੀਂ ਛੱਡਣਾ ਚਾਹੀਦਾ। ਹੁਣ ਅਗਲੀ ਗੱਲ ਕਰਦੇ ਹਾਂ ਸਾਧ ਸੰਗਤ ਜੀ ਕਿ ਜਿਹੜੀ ਛੇਵੀਂ ਹੈ, ਵੱਡੇ ਵੱਡੇ ਸਿਆਣੇ ਬੰਦੇ ਗਲਤੀ ਕਰੀ ਜਾਂਦੇ ਹਨ, ਜਿਹੜੀ ਅਸੀਂ ਦੱਸਣ ਲੱਗੇ ਹਾਂ। ਇੱਕ ਹੱਥ ਵਿੱਚ ਭੋਜਨ ਦੀ ਬੁਰਕੀ, ਇੱਕ ਹੱਥ ਵਿੱਚ ਮੋਬਾਈਲ ਫੋਨ ਹੁੰਦਾ ਹੈ, ਨਾਲ ਦੀ ਨਾਲ ਵੇਖਦੇ ਹੁੰਦੇ ਹਨ। ਕੁਝ ਨਾਲ ਨਾਲ ਪ੍ਰਸ਼ਾਦਾ ਛਕਦੇ ਹਨ ਜਾਂ ਟੈਲੀਵਿਜ਼ਨ ਲੱਗਾ ਹੁੰਦਾ ਹੈ, ਵਾਰ-ਵਾਰ ਉਹਦੇ ਵੱਲ ਵੇਖੀ ਜਾਣਗੇ। ਆਦਤਾਂ ਪੱਕੀਆਂ ਹੁੰਦੀਆਂ ਹਨ, ਮੁੜ ਕੇ ਬਦਲਦੀਆਂ ਹੀ ਨਹੀਂ, ਪਰ ਨੁਕਸਾਨ ਜ਼ਰੂਰ ਕਰਦੀਆਂ ਹਨ। ਸਿਹਤ ਜਿਹੜੀ ਇੱਕ ਵਾਰ ਵਿਗੜ ਗਈ, ਮਨੁੱਖਾ ਜਨਮ ਇੱਕ ਵਾਰੀ ਮਿਲਣਾ ਹੈ, ਵਾਰ-ਵਾਰ ਨਹੀਂ ਮਿਲਣਾ। ਕਦੇ ਵੀ ਇਹਨਾਂ ਚੀਜ਼ਾਂ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਨੀ ਚਾਹੀਦੀ। ਇਸ ਕਰਕੇ ਜਿੰਨਾ ਹੋ ਸਕੇ ਸ਼ਾਂਤ ਮਨ ਦੇ ਨਾਲ ਪ੍ਰਸ਼ਾਦਾ ਛਕਣਾ ਹੈ। ਕਈ ਵਾਰੀ ਨਾ ਅਸੀਂ ਫੋਨ ਦੇ ਉੱਪਰ ਬਹੁਤ ਜ਼ਿਆਦਾ ਜਿਹੜੇ ਕੀਟਾਣੂ ਲੱਗੇ ਹੁੰਦੇ ਹਨ, ਉਵੇਂ ਹੀ ਉਸੇ ਹੱਥ ਨਾਲ ਫੋਨ ਤੇ ਉਸੇ ਹੱਥ ਨਾਲ ਪ੍ਰਸ਼ਾਦਾ ਛਕਦੇ ਹਾਂ। ਸਾਧ ਸੰਗਤ ਜੀ, ਜੇਕਰ ਬਹੁਤ ਜ਼ਰੂਰੀ ਫੋਨ ਚਲਾਉਣਾ ਹੈ ਤਾਂ ਤੁਸੀਂ ਫੋਨ ਉੱਪਰ ਕੋਈ ਕਥਾ ਕਹਾਣੀ, ਕੋਈ ਸ਼ਬਦ ਵਗੈਰਾ ਸਿਮਰਨ ਚੱਲ ਰਿਹਾ ਹੋਵੇ, ਫੋਨ ਸਾਈਡ 'ਤੇ ਪਿਆ ਹੋਵੇ, ਫਿਰ ਤੁਸੀਂ ਪ੍ਰਸ਼ਾਦਾ ਛਕ ਸਕਦੇ ਹੋ, ਆਨੰਦ ਆਵੇਗਾ। ਪਰ ਜਿਹੜੀਆਂ ਦੁਨਿਆਵੀ ਚੀਜ਼ਾਂ ਵੇਖੀਆਂ ਜਾਣੀਆਂ ਹੈ ਤੇ ਨਾਲ ਉਹਨਾਂ ਨੇ ਹੀ ਫਿਰ ਤੁਹਾਡੇ ਦਿਮਾਗ 'ਤੇ ਉਹੀ ਅਸਰ ਪਾਉਣਾ ਹੈ। ਇਸ ਲਈ ਬਿਹਤਰ ਇਹੀ ਹੋਵੇਗਾ ਤੁਸੀਂ ਇੱਕ ਪਾਸੇ ਫੋਨ ਰੱਖ ਕੇ ਸ਼ਾਂਤ ਚਿੱਤ ਹੋ ਕੇ ਪ੍ਰਸ਼ਾਦਾ ਛਕੋ। ਕਈ ਵਾਰੀ ਹੁੰਦਾ ਫੋਨ ਛੱਡਣਾ ਹੀ ਨਹੀਂ, ਆਦਤਾਂ ਬਹੁਤ ਸਾਡੀਆਂ ਪੱਕ ਜਾਂਦੀਆਂ ਹਨ, ਉਹਦਾ ਅਲਟਰਨੇਟ ਜਿਹੜਾ ਉਹਦਾ ਬਦਲ ਜਿਹੜਾ ਹੁੰਦਾ ਹੈ ਸਾਡੇ ਘਰ ਵਿੱਚ, ਸਾਡੇ ਪਰਿਵਾਰ ਵਿੱਚ ਪੈਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਮਨ ਨੂੰ ਟਿਕਾ ਨਹੀਂ ਆਉਂਦਾ। ਇਸ ਲਈ ਫੋਨ ਨੂੰ ਸਾਈਡ 'ਤੇ ਰੱਖ ਕੇ ਹੀ ਪ੍ਰਸ਼ਾਦਾ ਛਕਣਾ ਹੈ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਅਖੀਰਲੀ ਗੱਲ ਕਿ ਜਦੋਂ ਵੀ ਪ੍ਰਸ਼ਾਦਾ ਛਕਦੇ ਹੋ ਉਸ ਸਮੇਂ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਅਸੀਂ ਰੋਟੀ ਖਾਂਦੇ ਹਾਂ, ਕਿਸੇ ਦੀ ਚੁਗਲੀਆਂ ਵੀ ਨਾਲ ਕਰੀ ਜਾਂਦੇ ਹੁੰਦੇ ਹਾਂ। ਬਸ ਤੁਸੀਂ ਅੰਨ ਨੂੰ ਹਮੇਸ਼ਾ ਪਿਆਰ ਤੇ ਸਤਿਕਾਰ ਨਾਲ ਛਕਣਾ ਹੈ। ਤੁਹਾਡੀ ਜਿਹੜੀ ਖਾਧੀ ਖੁਰਾਕ ਹੈ ਨਾ, ਤੁਹਾਡੇ ਮਨ ਨੂੰ ਸ਼ਾਂਤ ਕਰ ਦੇਵੇਗੀ। ਸਦਾ ਤੁਸੀਂ ਇਹਨਾਂ ਗੱਲਾਂ ਨੂੰ ਦਿਮਾਗ ਵਿੱਚ ਬਿਠਾ ਲੈਣਾ ਹੈ, ਤੁਹਾਡੀ ਜ਼ਿੰਦਗੀ ਬਦਲਦਿਆਂ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।